ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਕਹਾਣੀ ਇੱਕ ਕੁੜੀ ਦੀ ਹੈ ਤੇ ਕੁੜੀ ਦੀ ਸੋਚ ਦੀ ਹੈ, ਜਿਸ ਵਿੱਚ ਉਸ ਦਾ ਨਾਮ ਸੋਨੀ ਸੀ। ਉਹ ਇੱਕ ਵੱਡੇ ਪਰਿਵਾਰ ਦੀ ਕੁੜੀ ਸੀ। ਉਸਦੇ ਮਾਂ-ਪਿਓ ਉਸ ਨੂੰ ਬਹੁਤ ਪਿਆਰ ਕਰਦੇ ਸੀ। ਘਰ ਵਿੱਚ ਵੀ ਉਸਦੇ ਕੰਮਕਾਰ ਕਰਨ ਲਈ ਨੌਕਰ ਹੀ ਸੀ। ਇੱਕ ਦਿਨ ਸੋਨੀ ਆਪਣੇ ਮੰਮੀ ਪਾਪਾ ਨਾਲ ਬਾਹਰ ਘੁੰਮਣ ਗਈ ਸੀ ਤੇ ਉਹ ਕਾਰ 'ਤੇ ਗਈ ਸੀ ਤੇ ਮੀਂਹ ਪੈ ਰਿਹਾ ਸੀ। ਸੋਨੀ ਸ਼ੀਸ਼ੇ ਵਿੱਚ ਦੀ ਬਾਹਰ ਮੀਂਹ ਦਾ ਨਜ਼ਾਰਾ ਦੇਖ ਰਹੀ ਸੀ। ਫਿਰ ਉਹ ਰਸਤੇ ਵਿੱਚ ਦੇਖਦੀ ਹੈ, ਇੱਕ ਛੋਟਾ ਜਿਹਾ ਮੁੰਡਾ ਆਪਣੀ ਛੋਟੀ ਭੈਣ ਨੂੰ ਦਰੱਖਤ ਥੱਲੇ ਮੀਂਹ ਤੋਂ ਬਚਣ ਲਈ ਬੈਠਾ ਸੀ ਤੇ ਆਪਣੀ ਭੈਣ ਨੂੰ ਮੀਂਹ ਤੋਂ ਬਚਾਉਣ ਲਈ ਕੱਪੜੇ ਨਾਲ ਢੱਕ ਰਿਹਾ ਸੀ। ਫਿਰ ਸੋਨੀ ਆਪਣੀ ਮੰਮੀ ਨੂੰ ਕਹਿੰਦੀ ਹੈ, ਮੰਮੀ ਜੀ, ਦੇਖੋ, ਦੋ ਛੋਟੇ ਬੱਚੇ ਮੀਂਹ ਵਿੱਚ ਭਿੱਜ ਰਹੇ ਨੇ। ਫਿਰ ਸੋਨੀ ਦੀ ਮੰਮੀ ਕਹਿੰਦੀ ਹੈ, ਬੇਟਾ ਜੀ, ਤੁਹਾਨੂੰ ਤਾਂ ਇਹ ਨਹੀਂ ਇਹਨਾਂ ਦਾ ਟਿਕਾਣਾ ਹੈ, ਉਹਨਾਂ ਦਾ ਕੋਈ ਘਰ-ਬਾਰ ਨਹੀਂ ਹੁੰਦਾ, ਉਹ ਵਿਚਾਰੇ ਇਸੇ ਤਰ੍ਹਾਂ ਹੀ ਰਹਿੰਦੇ ਨੇ। ਸੋਨੀ ਦੀ ਮੰਮੀ ਕਹਿੰਦੀ ਹੈ, ਪੁੱਤ, ਇਹ ਗਰੀਬ ਨੇ। ਫਿਰ ਸੋਨੀ ਕਹਿੰਦੀ ਹੈ, ਮੰਮੀ ਜੀ, ਇਹ ਗਰੀਬ ਕਿਉਂ ਨੇ? ਆਪਣੇ ਕੋਲ ਤਾਂ ਬਹੁਤ ਵੱਡਾ ਘਰ ਤੇ ਕਾਰ ਹੈ, ਇਹਨਾਂ ਕੋਲ ਕਿਉਂ ਨਹੀਂ ਹੈ? ਫਿਰ ਸੋਨੀ ਦੀ ਮੰਮੀ ਕਹਿੰਦੀ ਹੈ, ਪੁੱਤ, ਹਰ ਇੱਕ ਦੀ ਆਪਣੀ ਕਿਸਮਤ ਮਿਲੀ ਹੈ। ਸੋਨੀ ਤੇ ਉਸਦੇ ਮਾਤਾ ਪਿਤਾ ਫਿਰ ਇੱਕ ਹੋਸਟਲ ਵਿੱਚ ਬੈਠ ਜਾਂਦੇ ਨੇ। ਫਿਰ ਉਹ ਉੱਥੇ ਖਾਣਾ ਖਾਣ ਲਈ ਬੈਠ ਜਾਂਦੇ ਨੇ। ਹੋਟਲ ਵਿੱਚ ਉਹ ਖਾਣਾ ਮੰਗਵਾ ਲੈਂਦੇ ਨੇ ਤੇ ਸੋਨੀ ਦਾ ਪਾਪਾ ਸੋਨੀ ਨੂੰ ਪੁੱਛਦਾ ਹੈ, ਬੇਟਾ, ਤੂੰ ਕੀ ਖਾਣਾ ਹੈ? ਤੇ ਸੋਨੀ ਆਪਣੀ ਪਾਪਾ ਨੂੰ ਕਹਿੰਦੀ ਹੈ, ਪਾਪਾ ਜੀ, ਮੇਰਾ ਖਾਣ ਨੂੰ ਦਿਲ ਨਹੀਂ ਕਰਦਾ, ਤੁਸੀਂ ਰਸਤੇ ਵਿੱਚ ਦੇਖਿਆ ਨਹੀਂ ਕਿੰਨੇ ਗਰੀਬ ਲੋਕ ਬੈਠੇ ਸੀ। ਉਹਨਾਂ ਕੋਲ ਨਾ ਘਰ ਤੇ ਨਾ ਕੁਝ ਖਾਣ ਨੂੰ ਸੀ। ਉਹਨਾਂ ਨੂੰ ਦੇਖ ਕੇ ਮੇਰਾ ਬਿਲਕੁਲ ਵੀ ਦਿਲ ਖਾਣ ਨੂੰ ਨਹੀਂ ਕਰ ਰਿਹਾ ਹੈ, ਮੈਂ ਕੁਝ ਨਹੀਂ ਖਾਣਾ। ਫਿਰ ਸੋਨੀ ਦੇ ਪਾਪਾ ਕਹਿੰਦਾ ਹੈ, ਪੁੱਤ, ਤੂੰ ਫਿਕਰ ਨਾ ਕਰ, ਜੇ ਉਹਨਾਂ ਦੀ ਕਿਸਮਤ ਵਿੱਚ ਖਾਣਾ ਖਾਣਾ ਲਿਖਿਆ ਹੋਇਆ ਤਾਂ ਉਹ ਜ਼ਰੂਰ ਖਾ ਲੈਣਗੇ। ਫਿਰ ਸੋਨੀ ਦੀ ਮੰਮੀ ਕਹਿੰਦੀ ਹੈ, ਪੁੱਤ, ਪਹਿਲਾਂ ਤੇਰੇ ਪਾਪਾ ਵੀ ਗਰੀਬ ਸੀ, ਉਹਨਾਂ ਕੋਲ ਵੀ ਜ਼ਿਆਦਾ ਪੈਸਾ ਨਹੀਂ ਸੀ। ਫਿਰ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਪੈਸੇ ਕਮਾਏ ਤੇ ਤੇਰੇ ਲਈ ਬਹੁਤ ਵੱਡਾ ਘਰ ਬਣਾਇਆ। ਸੋਨੀ ਕਹਿੰਦੀ ਹੈ, ਮੰਮੀ ਜੀ, ਆਪਾਂ ਗਰੀਬਾਂ ਦੀ ਮਦਦ ਨਹੀਂ ਕਰ ਸਕਦੇ? ਆਪਾਂ ਕੁਝ ਗਰੀਬਾਂ ਦੀ ਮਦਦ ਕਰ ਦਈਏ, ਆਪਣੀ ਜ਼ਿੰਦਗੀ ਸੌਖੀ ਜਿਉਂ ਸਕਣ। ਫਿਰ ਸੋਨੀ ਦਾ ਪਿਤਾ ਸੋਨੀ ਨੂੰ ਕਹਿੰਦਾ ਹੈ, ਪੁੱਤ, ਤੂੰ ਖਾਣਾ ਖਾ ਲੈ, ਜਦੋਂ ਆਪਾਂ ਇੱਥੋਂ ਵਾਪਸ ਜਾਵਾਂਗੇ ਤੇ ਉਹਨਾਂ ਗਰੀਬ ਬੱਚਿਆਂ ਲਈ ਕੁਝ ਖਾਣ ਨੂੰ ਲੈ ਜਾਵਾਂਗੇ ਤੇ ਉਹਨਾਂ ਵਾਸਤੇ ਕੁਝ ਕੱਪੜੇ ਵੀ ਲੈ ਜਾਵਾਂਗੇ। ਫਿਰ ਸੋਨੀ ਖਾਣਾ ਖਾਣ ਲੱਗ ਜਾਂਦੀ ਹੈ ਤੇ ਖੁਸ਼ ਹੋ ਜਾਂਦੀ ਹੈ।
ਕਹਿੰਦੀ ਹੈ, ਠੀਕ ਹੈ ਪਾਪਾ ਜੀ। ਫਿਰ ਸੋਨੀ ਨੇ ਰਸਤੇ ਵਿੱਚ ਜਾਂਦਿਆਂ ਕੁਝ ਲੋਕਾਂ ਨੂੰ ਖਾਣਾ ਖਾਣ ਨੂੰ ਦਿੱਤਾ ਤੇ ਉੱਥੇ ਉਹ ਮੁੰਡਾ ਤੇ ਕੁੜੀ ਵੀ ਬੈਠੇ ਸੀ ਤੇ ਉਹਨਾਂ ਨੂੰ ਵੀ ਖਾਣ ਨੂੰ ਦਿੱਤਾ। ਫਿਰ ਸੋਨੀ ਤੇ ਉਸਦੇ ਮਾਤਾ ਪਿਤਾ ਕਾਰ 'ਚ ਬੈਠ ਜਾਂਦੇ ਨੇ ਤੇ ਘਰ ਨੂੰ ਜਾਣ ਲੱਗਦੇ ਨੇ ਤੇ ਸੋਨੀ ਕਹਿੰਦੀ ਹੈ, ਮੰਮੀ ਜੀ, ਮੈਂ ਉਹਨਾਂ ਬੱਚਿਆਂ ਨਾਲ ਥੋੜ੍ਹਾ ਟਾਈਮ ਖੇਡ ਲਵਾਂ? ਫਿਰ ਸੋਨੀ ਦਾ ਪਾਪਾ ਕਹਿੰਦਾ ਹੈ, ਸੋਨੀ, ਤੂੰ ਹੁਣ ਜ਼ਿਆਦਾ ਹੀ ਸ਼ੈਤਾਨ ਹੋ ਗਈ ਤੇ ਜਿੱਦੀ ਵੀ ਹੋ ਗਈ ਏਂ, ਤੂੰ ਹੁਣ ਕਿਸੇ ਦੀ ਗੱਲ ਵੀ ਨਹੀਂ ਸੁਣਦੀ, ਚੁੱਪਚਾਪ ਕਾਰ ਵਿੱਚ ਬੈਠ ਜਾ ਤੇ ਘਰ ਚੱਲੀਏ, ਅਸੀਂ ਵੀ ਤੇਰੀ ਮੰਨ ਲਈ ਹੈ, ਤੂੰ ਸਾਡੀ ਮੰਨ ਲੈ, ਫਿਰ ਆਪਣੇ ਦਫ਼ਤਰ ਵੀ ਮੈਂ ਜਾਣਾ ਹੈ। ਫਿਰ ਤਿੰਨੋਂ ਘਰੇ ਚਲੇ ਜਾਂਦੇ ਨੇ ਤੇ ਸੋਨੀ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਫਿਰ ਸੋਨੀ ਦੀ ਮੰਮੀ ਸੋਨੀ ਕੋਲ ਜਾਂਦੀ ਹੈ। ਫਿਰ ਸੋਨੀ ਆਪਣੀ ਮੰਮੀ ਨੂੰ ਕਹਿੰਦੀ ਹੈ, ਅਮੀਰ ਲੋਕ ਖਰਾਬ ਹੁੰਦੇ ਨੇ ਤੇ ਗਰੀਬ ਵਿਚਾਰੇ ਕੁਝ ਨਹੀਂ ਕਰ ਸਕਦੇ। ਅਮੀਰ ਲੋਕਾਂ ਨੇ ਗਰੀਬਾਂ ਦਾ ਪੈਸਾ ਲੈ ਲਿਆ ਹੈ, ਤਾਂ ਹੀ ਉਹ ਭੁੱਖੇ ਰਹਿੰਦੇ ਨੇ। ਫਿਰ ਸੋਨੀ ਦੀ ਮੰਮੀ ਉਸ ਨੂੰ ਸਮਝਾਉਂਦੀ ਹੈ, ਪੁੱਤ, ਹਰ ਇੱਕ ਦੀ ਕਿਸਮਤ ਹੁੰਦੀ ਹੈ, ਕੋਈ ਵੀ ਕਿਸੇ ਦੀ ਕਿਸਮਤ ਨਹੀਂ ਖਾ ਸਕਦਾ ਤੇ ਨਾ ਹੀ ਕਿਸੇ ਤੋਂ ਖੋਹ ਸਕਦਾ ਹੈ। ਪਰ ਸੋਨੀ ਨੂੰ ਕਿਸੇ ਦੀ ਗੱਲ ਸਮਝ ਨਹੀਂ ਆਉਂਦੀ ਸੀ, ਉਸ ਨੂੰ ਅਮੀਰ ਲੋਕਾਂ ਤੋਂ ਨਫ਼ਰਤ ਹੋ ਜਾਂਦੀ ਹੈ। ਫਿਰ ਉਹ ਅਗਲੇ ਦਿਨ ਸੋਨੀ ਦਾ ਜਨਮ ਦਿਨ ਆ ਗਿਆ ਤੇ ਸੋਨੀ ਆਪਣੇ ਪਾਪਾ ਨੂੰ ਕਹਿੰਦੀ ਹੈ, ਪਾਪਾ ਜੀ, ਮੈਂ ਅਮੀਰ ਦੋਸਤਾਂ ਨੂੰ ਛੱਡ ਕੇ ਗਰੀਬ ਦੋਸਤ ਤਾਂ ਆਪਣੇ ਜਨਮ ਦਿਨ 'ਤੇ ਬੁਲਾ ਲਵਾਂਗੀ। ਫਿਰ ਸੋਨੀ ਦਾ ਪਾਪਾ ਕਹਿੰਦਾ ਹੈ, ਪੁੱਤ, ਇਹ ਨਹੀਂ ਹੋ ਸਕਦਾ, ਉਹਨਾਂ 'ਚ ਆਪਾਂ ਬਹੁਤ ਅੰਤਰ ਹੈ, ਉਹ ਆਪਣੇ ਘਰ ਨਹੀਂ ਆ ਸਕਦੇ। ਫਿਰ ਸੋਨੀ ਦਾ ਪਾਪਾ ਮਨ੍ਹਾ ਕਰ ਦਿੰਦਾ ਹੈ ਤੇ ਸੋਨੀ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਪਾਪਾ ਜੀ, ਮੈਨੂੰ ਪਤਾ ਸੀ ਤੁਸੀਂ ਨਹੀਂ ਮੰਨੋਗੇ। ਫਿਰ ਸੋਨੀ ਦੀ ਮੰਮੀ ਕਹਿੰਦੀ ਹੈ, ਪੁੱਤ, ਤੂੰ ਨਿਰਾਸ਼ ਨਾ ਹੋ, ਪਹਿਲਾਂ ਆਪਾਂ ਘਰ ਵਿੱਚ ਆਪਣੇ ਰਿਸ਼ਤੇਦਾਰਾਂ ਨਾਲ ਜਨਮਦਿਨ ਮਨਾ ਲਵਾਂਗੇ ਤੇ ਫਿਰ ਤੇਰਾ ਜਨਮਦਿਨ ਉਹਨਾਂ ਗਰੀਬ ਬੱਚਿਆਂ ਨਾਲ ਮਨਾ ਮਨਾ ਲਵਾਂਗੇ। ਤੇ ਫਿਰ ਇਹ ਸੁਣ ਕੇ ਉਹ ਖੁਸ਼ ਹੋ ਜਾਂਦੀ ਹੈ ਤੇ ਉਹ ਆਪਣਾ ਜਨਮਦਿਨ ਮਨਾਉਣ ਲਈ ਤਿਆਰ ਹੋ ਜਾਂਦੀ ਹੈ। ਪਹਿਲਾਂ ਸੋਨੀ ਆਪਣਾ ਜਨਮਦਿਨ ਆਪਣੇ ਘਰੇ ਹੀ ਮਨਾਉਂਦੀ ਹੈ ਤੇ ਫਿਰ ਉਹ ਆਪਣੇ ਮਾਤਾ ਪਿਤਾ ਨਾਲ ਬਾਹਰ ਗਰੀਬਾਂ ਨਾਲ ਜਨਮ ਮਨਾਉਣ ਜਾਂਦੀ ਹੈ। ਫਿਰ ਸੋਨੀ ਦੇ ਮਾਤਾ ਪਿਤਾ ਤੇ ਸੋਨੀ ਸਾਰੇ ਗਰੀਬ ਬੱਚਿਆਂ ਨੂੰ ਬਹੁਤ ਸਾਰੇ ਕੱਪੜੇ, ਖੇਡਣ ਲਈ ਖਿਡੌਣੇ ਤੇ ਖਾਣ ਲਈ ਕੇਕ ਲੈ ਕੇ ਜਾਂਦੇ ਨੇ ਤੇ ਇਹ ਦੇਖ ਕੇ ਸੋਨੀ ਬਹੁਤ ਖੁਸ਼ ਹੁੰਦੀ ਹੈ ਤੇ ਆਪਣੇ ਪਾਪਾ ਨੂੰ ਕਹਿੰਦੀ ਹੈ, ਅੱਜ ਮੇਰਾ ਜਨਮਦਿਨ ਬਹੁਤ ਵਧੀਆ ਮਨਾਇਆ ਗਿਆ ਹੈ, ਮੈਨੂੰ ਇੰਨੀ ਖੁਸ਼ੀ ਕਦੇ ਵੀ ਕਿਸੇ ਜਨਮਦਿਨ 'ਤੇ ਨਹੀਂ ਹੋਈ ਸੀ ਜਿੰਨੀ ਅੱਜ ਹੋਈ ਹੈ। ਪਾਪਾ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਸੀਂ ਮੇਰੀ ਗੱਲ ਨੂੰ ਮੰਨਿਆ। ਫਿਰ ਸੋਨੀ ਦਾ ਪਾਪਾ ਸਾਰੇ ਗਰੀਬ ਲੋਕਾਂ ਨੂੰ ਥੋੜ੍ਹੇ ਪੈਸੇ ਵੀ ਦਿੰਦਾ ਹੈ ਤੇ ਇਹ ਖੁਸ਼ ਹੋ ਜਾਂਦੀ ਹੈ ਤੇ ਸਾਰੇ ਗਰੀਬ ਲੋਕ ਉਸ ਨੂੰ ਦੁਆਵਾਂ ਦਿੰਦੇ ਨੇ ਤੇ ਕਹਿੰਦੇ ਨੇ, ਤੈਨੂੰ ਪਰਮਾਤਮਾ ਤਰੱਕੀਆਂ ਬਖਸ਼ੇ। ਇਹ ਸੁਣ ਕੇ ਸੋਨੀ ਬਹੁਤ ਖੁਸ਼ ਹੋ ਜਾਂਦੀ ਹੈ। ਫਿਰ ਸੋਨੀ ਥੋੜ੍ਹਾ ਚਿਰ ਉਹਨਾਂ ਨਾਲ ਖੇਡਦੀ ਹੈ ਤੇ ਫਿਰ ਉਹ ਸੋਨੀ ਦੇ ਉਸਦੇ ਮਾਤਾ ਪਿਤਾ ਦੀ ਸੋਤ ਸੋਚ ਬਦਲ ਜਾਂਦੀ ਹੈ ਅਤੇ ਉਹ ਹਮੇਸ਼ਾ ਗਰੀਬਾਂ ਦੀ ਮਦਦ ਕਰਦੇ ਨੇ। ਸੋਨੀ ਹਰ ਆਪਣੀ ਖੁਸ਼ੀ ਅਤੇ ਤਿਉਹਾਰ ਗਰੀਬ ਲੋਕਾਂ ਨਾਲ ਹੀ ਮਨਾਉਂਦੀ ਸੀ ਅਤੇ ਹਮੇਸ਼ਾ ਸੋਨੀ ਖੁਸ਼ ਰਹਿੰਦੀ ਸੀ। ਸਾਨੂੰ ਹਮੇਸ਼ਾ ਹਰ ਲੋੜਵੰਦ ਦੀ ਮਦਦ ਕਰਨੀ ਚਾਹੀਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।